ਇਸ ਸਟੀਲ ਦੇ ਡਰੰਮ ਦੇ ਵਿੱਚ ਆਟੇ ਨੂੰ ਰੱਖਣਾ ਤੇ ਸਟੋਰ ਕਰਨ ਦੀ ਗਲਤੀ ਬਿਲਕੁਲ ਨਾ ਕਰਿਓ, ਜੋ ਕਿ ਅਸੀਂ ਗਲਤੀ ਜਿਹੜੀ ਕਰਦੇ ਆ ਉਹ ਤੁਸੀਂ ਨਾ ਦੁਹਰਾਇਓ। ਕਾਰਨ ਤੁਹਾਨੂੰ ਮੈਂ ਦੱਸਾਂਗੀ। ਤੇ ਜਿਹੜੇ ਪੈਨ ਦੇ ਕੈਪ ਹੁੰਦੇ ਉਹਨਾਂ ਦਾ ਬਹੁਤ ਵਧੀਆ ਇਸਤੇਮਾਲ ਤੁਹਾਨੂੰ ਅੱਜ ਦੱਸਾਂਗੇ, ਤੇ ਮਾਚਿਸ ਦੀ ਡੱਬੀ ਦਾ ਵੀ ਬਹੁਤ ਘੈਂਟ ਇਸਤੇਮਾਲ ਆਪਾਂ ਅੱਜ ਕਰਨਾ। ਚਲਿਏ ਜੀ, ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਤੇ ਮੇਰੇ ਕੋਲ ਇੱਥੇ ਦੇਖ ਸਕਦੇ ਤੁਸੀਂ ਪੈਨਾਂ ਦੀ ਕੈਪ, ਜਿੰਨੀਆਂ ਵੀ ਪੈਨਾਂ ਦੀ ਕੈਪ ਹੁੰਦੀ ਹੈ ਸਾਂਭ ਕੇ ਰੱਖ ਲਿਆ ਕਰੋ, ਬਹੁਤ ਜ਼ਿਆਦਾ ਕੰਮ ਦੀਆਂ ਚੀਜ਼ਾਂ ਬਣਦੀਆਂ ਇਹ ਤੋਂ। ਇੱਥੇ ਆਪਾਂ ਕੀ ਕਹਿਣਾ, ਜਾਂ ਤੁਸੀਂ ਦਰਵਾਜ਼ਾ ਹੋ ਗਿਆ ਕੋਈ, ਜਾਂ ਕੋਈ ਜਿੱਦਾਂ ਟੀ ਵੀ ਟਰੋਲੀ ਹੋ ਗਈ ਹੈ ਜਾਂ ਐਲ ਈ ਡੀ ਹੋ ਗਈ ਹੈ, ਹੈ ਨਾ, ਉਹਦੇ ਉੱਤੇ ਤੁਸੀਂ ਲਗਾ ਲੈਣੀ ਹੈ। ਮੈਂ ਡਬਲ ਟੇਪ ਲਗਾ ਲਈ ਹੈ, ਡਬਲ ਟੇਪ ਨਾਲ ਇਹਨੂੰ ਚਿਪਕਾ ਲਿਆ, ਤੁਸੀਂ ਦੇਖ ਸਕਦੇ ਹੋ। ਤੇ ਚਾਰ ਸੀਗੇ ਮੇਰੇ ਕੋਲ ਕੈਪ, ਇਹ ਮੈਂ ਚਾਰਾਂ ਨੂੰ ਕੈਪਾਂ ਨੂੰ ਦਰਵਾਜ਼ੇ ਦੇ ਉੱਤੇ ਲਗਾ ਦਿੱਤਾ ਹੈ। ਤੇ ਆਪਣੇ ਕੋਲ ਫਲਾਵਰ ਹੁੰਦੇ ਜਿਹੜੇ ਜਦੋਂ ਗਮਲੇ ਵਗੈਰਾ ਟੁੱਟ ਜਾਂਦੇ, ਇੱਧਰ ਉੱਧਰ ਡਿੱਗ ਜਾਂਦੇ, ਇਹਨਾਂ ਨੂੰ ਆਪਾਂ ਕਿਸ ਤਰ੍ਹਾਂ ਰੱਖ ਸਕਦੇ ਆ ਬਿਨਾਂ ਹੀ ਕਿਸੇ ਗਮਲੇ ਤੋਂ। ਆਪਾਂ ਕੀ ਕਰਨਾ, ਜਿਹੜੇ ਇੱਥੇ ਤੁਸੀਂ ਦੇਖ ਸਕਦੇ ਹੋ ਡਬਲ ਟੇਪ ਲਗਾਈ ਆ, ਇਹਨਾਂ ਦੇ ਵਿੱਚ ਆਪਾਂ ਇਸ ਤਰ੍ਹਾਂ ਜਿਹੜੇ ਫਲਾਵਰ ਹੈਗੇ ਆਪਣੇ ਇਸ ਤਰ੍ਹਾਂ ਐਡਜਸਟ ਕਰ ਦੇਣੇ ਆ, ਇੱਕ ਇੱਕ, ਦੋ ਦੋ, ਤਿੰਨ ਤਿੰਨ, ਚਾਰ ਚਾਰ, ਤੁਸੀਂ ਨਾ ਇਹਨਾਂ ਦੇ ਵਿੱਚ ਫਲਾਵਰ ਰੱਖ ਸਕਦੇ ਹੋ। ਬਹੁਤ ਵਧੀਆ ਦੇਖਣ ਨੂੰ ਲੱਗਦਾ ਹੈ, ਬਹੁਤ ਕਮਾਲ ਦੀ ਟਿਪਸ ਹੈ ਵਾਲੀ। ਤੇ ਤੁਸੀਂ ਇਹਦਾ ਡਿਜ਼ਾਈਨ ਵੀ ਬਣਾਉਣਾ ਚਾਹੁੰਦੇ ਹੋ ਅਲੱਗ ਤਰੀਕੇ ਨਾਲ, ਉਹ ਵੀ ਤੁਸੀਂ ਬਣਾ ਸਕਦੇ ਹੋ। ਤੇ ਫ੍ਰੀ ਦੇ ਵਿੱਚ ਦੇਖੋ ਜੀ ਤੁਹਾਡਾ ਗਮਲਾ ਤਿਆਰ ਹੋ ਗਿਆ, ਕੋਈ ਵੀ ਆਲਤੂ ਫਾਲਤੂ ਗਮਲਾ ਲੈਣ ਦੀ ਲੋੜ ਨਹੀਂ ਹੈਗੀ, ਹੈ ਨਾ। ਤੇ ਜੇ ਵੀਡੀਓ ਤੇ ਟਿਪਸ ਵਧੀਆ ਲੱਗਦੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆ ਦੇਖੋ ਜੀ ਕਿੰਨਾ ਵਧੀਆ ਲੱਗਣ ਡਿਆ ਹੈ। ਕੱਪੜੇ ਵਗੈਰਾ ਟੰਗਣ ਵਾਸਤੇ, ਸਜਾਵਟ ਵਾਸਤੇ ਆਪਾਂ ਕੈਪ, ਪੈਨ ਦੇ ਕੈਪ ਦੀ ਵਰਤੋਂ ਇਸ ਤਰ੍ਹਾਂ ਕਰ ਸਕਦੇ ਹਾਂ। ਲੋ ਜੀ, ਇੱਥੇ ਮੇਰੇ ਕੋਲ ਡਬਲ ਟੇਪ ਹੈ, ਤੁਸੀਂ ਦੇਖ ਸਕਦੇ ਹੋ, ਤੇ ਇਹਦਾ ਬਹੁਤ ਵਧੀਆ ਆਪਾਂ ਇਸਤੇਮਾਲ ਕਰਕੇ ਤੁਹਾਨੂੰ ਦੱਸਾਂਗੇ। ਡਬਲ ਟੇਪ ਨੂੰ ਆਪਾਂ ਕਿਤੇ ਵੀ ਕਿਚਨ ਦੇ ਵਿੱਚ ਆ ਦੇਖ ਸਕਦੇ ਹਾਂ, ਦੀਵਾਰ ਦੇ ਉੱਤੇ, ਟਾਈਲਾਂ ਦੇ ਉੱਤੇ ਆਪਾਂ ਲਗਾ ਦਿੱਤਾ ਇਹਨਾਂ ਨੂੰ। ਪਲੀਜ਼ ਪਹਿਲਾਂ ਜਲਦੀ ਜਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ, ਕਮੈਂਟ ਕਰਕੇ ਵੀ ਦੱਸਿਆ ਕਰੋ ਕਿੱਥੋਂ ਤੁਸੀਂ ਵੀਡੀਓ ਵਾਚ ਕਰਦੇ ਹੋ। ਇੱਥੇ ਮੇਰੇ ਕੋਲ ਡੱਬੀ ਆ, ਡੱਬੀ ਨੂੰ ਆਪਾਂ ਲੱਭਦੇ ਰਹਿੰਦੇ ਹਾਂ, ਨਾ, ਇੱਧਰ ਡੱਬੀ ਕਿੱਧਰ ਪਈ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ ਬਰਸਾਤਾਂ ਦਾ ਮੌਸਮ ਹੈ, ਡ ਕਈ ਵਾਰ ਡੱਬੀ ਥੱਲੇ ਪਈ ਰਹਿ ਜਾਂਦੀ, ਮੀਂਹ ਮੂੰਹ ਕਰਕੇ ਗਿੱਲੀ ਹੋ ਜਾਂਦੀ ਹੈ ਨਾ। ਤੇ ਆਪਾਂ ਕੀ ਕਹਿਣਾ, ਇਸ ਤਰ੍ਹਾਂ ਡੱਬੀ ਨੂੰ ਨਾਲ ਚਿਪਕਾ ਦੇਣਾ ਤੇ ਤੀਲ ਤੁਸੀਂ ਇਸ ਤਰ੍ਹਾਂ ਹੀ ਕੱਢ ਲੈਣੀ ਹੈ ਤੇ ਇਸ ਤਰ੍ਹਾਂ ਤੁਸੀਂ ਅੱਗ ਬਾਲ ਸਕਦੇ ਹੋ ਬਿਲਕੁਲ ਜ਼ੀਰੋ ਕੋਸਟ ਦੇ ਵਿੱਚ। ਬਹੁਤ ਵਧੀਆ ਹੈ ਨਾ, ਇੱਕ ਜੁਗਾੜ ਜਿਹਾ ਬਣ ਕੇ ਤਿਆਰ ਹੋ ਗਿਆ। ਚਲੀਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਹਰ ਕਿਸੇ ਦੇ ਘਰ ਤੁਹਾਨੂੰ ਇਹੋ ਜਿਹੀ ਡਰਮੀ ਜ਼ਰੂਰ ਮਿਲ ਜਾਣੀ ਜਿਹਦੇ ਵਿੱਚ ਆਪਾਂ ਆਟਾ ਸਟੋਰ ਕਰਕੇ ਰੱਖਦੇ ਹਾਂ ਜਾਂ ਚਾਵਲ ਸਟੋਰ ਕਰਕੇ ਰੱਖਦੇ ਹਾਂ, ਹੋਰ ਵੀ ਕਈ ਸਮਾਨ ਆਪਾਂ ਪਾ ਲੈਂਦੇ ਇਹਦੇ ਵਿੱਚ, ਹੈ ਨਾ। ਪਰ ਜਿਸ ਤਰੀਕੇ ਨਾਲ ਆਪਾਂ ਆਟਾ ਵਗੈਰਾ ਰੱਖਦੇ ਨਾ ਸਟੋਰ ਕਰਕੇ, ਉਹ ਤਰੀਕਾ ਬਿਲਕੁਲ ਗਲਤ ਹੈ, ਕਿਉਂਕਿ ਇੱਕ ਤਾਂ ਗਰਮੀ ਦਾ ਦਿਨ ਆ, ਆਟੇ ਨੂੰ ਕੀੜਾ ਲੱਗਣ ਦਾ ਵੀ ਡਰ ਲੱਗਿਆ ਰਹਿੰਦਾ ਹੈ ਨਾ। ਦੂਜੀ ਗੱਲ ਇਹ ਹੈ ਕਿ ਆਟਾ ਬਹੁਤ ਜਲਦੀ ਖਰਾਬ ਹੋ ਜਾਂਦਾ ਹੈ ਗਰਮੀਆਂ ਦੇ ਦਿਨਾਂ ਦੇ ਵਿੱਚ। ਤੇ ਆਪਾਂ ਇਹਨਾਂ ਨੂੰ ਕਿਸ ਤਰ੍ਹਾਂ ਸਟੋਰ ਕਰਕੇ ਰੱਖ ਸਕਦੇ ਹਾਂ? ਜੇ ਤੁਸੀਂ ਸਟੀਲ ਦੇ ਵਿੱਚ ਵੀ ਰੱਖ ਰਹੇ ਹੋ ਇਸ ਤਰੀਕੇ ਨਾਲ, ਉਹ ਵੀ ਤੁਸੀਂ ਗਲਤ ਰੱਖ ਰਹੇ ਹੋ। ਆਪਾਂ ਕਿਸ ਤਰ੍ਹਾਂ ਸਟੋਰ ਕਰਨਾ, ਚਲੋ ਤੁਹਾਨੂੰ ਦੱਸਦੇ ਹਾਂ। ਪਹਿਲੀ ਗੱਲ ਤਾਂ ਜਦੋਂ ਵੀ ਤੁਸੀਂ ਆਟਾ ਇਹਦੇ ਵਿੱਚ ਪਾ ਕੇ ਰੱਖਣਾ ਡਰੰਮੀ ਦੇ ਵਿੱਚ, ਸਟੀਲ ਦੀ ਡਰੰਮੀ ਦੇ ਵਿੱਚ, ਤਾਂ ਹਮੇਸ਼ਾ ਤੁਸੀਂ ਆਟੇ ਦੇ ਵਿੱਚ ਥੋੜ੍ਹੇ ਜਿਹੇ ਲੌਂਗ ਪਾ ਦੇਣੇ ਆ। ਕੋਈ ਵੀ ਤੁਸੀਂ ਲਿਫਾਫਾ ਵਗੈਰਾ ਲੈ ਸਕਦਾ, ਉਹਨੂੰ ਆਪਾਂ ਨਾ ਸ਼ੇਕ ਵਗੈਰਾ ਕਰਕੇ ਤੇ ਆਟੇ ਦੇ ਵਿੱਚ ਆਪਾਂ ਪਾ ਦੇਣਾ ਇਸ ਤਰ੍ਹਾਂ। ਇਹਦੇ ਨਾਲ ਵੀ ਆਪਣਾ ਆਟਾ ਖਰਾਬ ਨਹੀਂ ਹੁੰਦਾ। ਦੂਜਾ ਪਲੱਸ ਦੂਜਾ ਵੀ, ਜਦੋਂ ਵੀ ਤੁਸੀਂ ਡਰੰਮੀ ਦੇ ਵਿੱਚ ਆਟਾ ਪਾਉਣਾ ਤਾਂ ਡਰੰਮੀ ਨੂੰ ਹਮੇਸ਼ਾ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਧੁੱਪ ਦੇ ਵਿੱਚ ਸੁਕਾ ਕੇ ਫਿਰ ਆਟੇ ਨੂੰ ਠੰਡਾ ਕਰਕੇ ਪਾਉਣਾ ਹੈ, ਹੈ ਨਾ। ਟਿਪ ਨੰਬਰ ਦੋ, ਆਪਣੇ ਕੋਲ ਕੜ੍ਹੀ ਪੱਤਾ ਸਾਰਿਆਂ ਦੇ ਘਰ ਹੁੰਦਾ, ਇਹਦੇ ਵਿੱਚ ਹਲਕਾ ਜਿਹਾ ਨਮਕ ਪਾ ਲੈਣਾ ਹੈ ਤੇ ਆਪਾਂ ਇਹਨੂੰ ਆਹ ਦੇਖੋ ਇੱਕ ਬੰਨੇ 'ਤੇ ਆਪਾਂ ਇਹਨੂੰ ਮੋਹਰਾ ਕੀਤਾ ਹੋਇਆ ਹੈ ਕੜੀ ਪੱਤੇ ਦੇ ਲਿਫਾਫੇ ਨੂੰ, ਅਤੇ ਆਪਾਂ ਉਹ ਵੀ ਇਹਦੇ ਵਿੱਚ ਪਾ ਦੇਣਾ ਆਟੇ ਦੇ ਵਿੱਚ ਐਨ ਥੱਲੇ ਤੱਕ ਸਾਈਡ 'ਤੇ, ਤਾਂ ਕਿ ਜਿੰਨੇ ਵੀ ਜਿਹੜਾ ਵੀ ਕੀੜਾ ਵਗੈਰਾ ਜਾਂ ਕੀੜੀ ਕਾਢਾ ਕੁਛ ਵੀ ਆਪਣੇ ਆਟੇ 'ਤੇ ਪੈਂਦੇ ਆ ਨਾ, ਉਹ ਬਿਲਕੁਲ ਨਾ ਪਵੇ। ਸੁਸਰੀ ਵਗੈਰਾ ਵੀ ਇਹਦੇ ਨਾਲ ਬਿਲਕੁਲ ਨਹੀਂ ਪੈਂਦੀ, ਇਹ ਵੀ ਗੱਲ ਯਾਦ ਰੱਖਿਓ। ਦੋ ਦੋ ਤਰੀਕੇ ਤੁਹਾਨੂੰ ਸ਼ੇਅਰ ਕਰਦੇ। ਤੀਜਾ ਤਰੀਕਾ ਹੈ ਕਿ ਆਪਣੇ ਆਪਾਂ ਜਿਹੜੀ ਲਾਲ ਮਿਰਚ ਹੁੰਦੀ, ਇਹ ਘਰ ਦੀ ਪੀਸੀ ਹੋਈ ਲਾਲ ਮਿਰਚ, ਜਿਹੜੀ ਬਾਜ਼ਾਰ ਦੀਆਂ ਲਾਲ ਮਿਰਚ ਹੁੰਦੀ ਉਹਨਾਂ ਵਿੱਚ ਕੈਮੀਕਲ ਪਿਆ ਹੁੰਦਾ ਹੈ ਅਤੇ ਉਹਦੇ ਨਾਲ ਨਾ ਕੀ ਹੁੰਦਾ ਵੀ ਉਹਦੇ ਵਿੱਚ ਕੈਮੀਕਲ ਪਾਇਆ ਹੁੰਦਾ, ਇਹਨੂੰ ਵੀ ਜਿਹੜੀ ਲਾਲ ਮਿਰਚ ਹੁੰਦੀ ਇਹਨਾਂ ਨੂੰ ਵੀ ਕੀੜਾ ਪੈ ਜਾਂਦਾ ਹੈ ਨਾ। ਆਪਾਂ ਘਰ ਦੇ ਵਿੱਚ ਸੁਕਾਈਆਂ ਹੋਈਆਂ ਮਿਰਚਾਂ ਤੁਸੀਂ ਦੇ ਸਕਦੇ, ਇਹ ਘਰ 'ਚ ਸੁਕਾਈਆਂ ਹੋਈਆਂ ਮਿਰਚਾਂ ਵੀ ਹੈਗੀਆਂ, ਉਹ ਪੀਸੀਆਂ ਹੋਈਆਂ ਮਿਰਚਾਂ, ਅਤੇ ਇਹ ਤੁਸੀਂ ਇਹਦੇ ਵਿੱਚ ਪਾ ਦੇਣੇ ਆਟੇ ਵਾਲੀ ਡਰਮੀ 'ਚ। ਸਭ ਤੋਂ ਮਤਲਬ ਪਹਿਲਾਂ ਇਹ ਆਟੇ ਵਾਲੀ ਡਰਮੀ 'ਚ ਮਿਰਚਾਂ ਪਾ ਦੇਣੀਆਂ ਥੱਲੇ ਥੱਲੇ, ਉਹਦੇ ਵਿੱਚ ਲਿਫਾਫੇ ਦੇ ਵਿੱਚ ਪਾ ਕੇ ਹਲਕਾ ਹਲਕਾ ਜਿਹਾ ਉਹਨੂੰ ਸ਼ੇਕ ਕਰ ਦੇਣੇ ਆ, ਅਤੇ ਇਹਦੇ ਨਾਲ ਵੀ ਕੀੜਾ ਨਹੀਂ ਲੱਗਦਾ ਹੈਗਾ। ਪਲੱਸ ਜੇ ਤੁਸੀਂ ਇਸ ਤਰ੍ਹਾਂ ਨਹੀਂ ਰੱਖ ਸਕਦੇ, ਮਿਰਚਾਂ ਤੁਸੀਂ ਇਸ ਤਰ੍ਹਾਂ ਸਾਈਡਾਂ ਦੇ ਵਿੱਚ ਤੁਸੀਂ ਪਾ ਦੇਣਾ ਆਟੇ ਵਾਲੀ ਡਰਮੀ ਦੇ ਵਿੱਚ, ਤਾਂ ਵੀ ਨਹੀਂ ਕੀੜਾ ਲੱਗਣਾ। ਇਹਨਾਂ ਨੂੰ ਮਿਰਚਾਂ ਨੂੰ ਕੱਢਣਾ ਨਹੀਂ ਬਾਹਰ, ਢੱਕਣ ਵਗੈਰਾ ਇੱਦਾਂ ਹੀ ਲਗਾ ਦੇਣਾ। ਇਹ ਤਿੰਨ ਤਰੀਕੇ ਤੁਹਾਨੂੰ ਆਪਾਂ ਸ਼ੇਅਰ ਕੀਤੇ ਆ। ਜੇਕਰ ਆਟਾ ਬਹੁਤ ਜ਼ਿਆਦਾ ਹੁੰਦਾ ਤਾਂ ਤੁਸੀਂ ਪਲਾਸਟਿਕ ਦੇ ਡੱਬੇ ਦੇ ਵਿੱਚ ਪਾ ਕੇ ਨਾ ਫਰਿੱਜ ਦੇ ਵਿੱਚ ਵੀ ਸਟੋਰ ਕਰਕੇ ਰੱਖ ਸਕਦੇ ਆ। ਇਹ ਸਭ ਤੋਂ ਬੈਸਟ ਤਰੀਕਾ ਹੈ। ਅਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ, ਇਨਫੋਰਮੇਸ਼ਨ ਜਿਹੜੀ ਦਿੱਤੀ ਹੈ ਉਹ ਵਧੀਆ ਲੱਗਦੀ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।